ਔਰ ਮੈਨੂੰ ਲੱਗਦਾ ਕਿ ਤੁਹਾਨੂੰ ਬਹੁਤ ਵਧੀਆ ਵਧੀਆ ਲੱਗ ਰਹੀ ਹੋਣੀ ਔਰ ਚਿੱਤ ਕਰਦਾ ਹੋਣਾ ਕਿ ਯਾਰ ਕਿਹੜੇ ਵੇਲੇ ਖਾਣ ਨੂੰ ਮਿਲੇ ਹੈ। ਲਓ ਜੀ, kheer ਪਾਉਂਦਿਆਂ ਪਾਉਂਦੇ ਨਾ ਮੇਰਾ ਤਾਂ ਖਾਣ ਨੂੰ ਚਿੱਤ ਕਰਿਆ ਆ। ਤੇ ਇਹਨੂੰ ਆਪਾਂ ਲਾਲ ਨਹੀਂ ਕਰਨਾਗਾ, ਔਰ ਲਾਲ ਨਹੀਂ ਕਰਨਾਗਾ ਤੇ ਇਦਾਂ ਕਰਕੇ ਆਪਾਂ ਇਹਨੂੰ ਬਸ ਇਦਾਂ ਹੀ ਰੱਖਣਾ ਹੈ ਕਿ ਇੱਕ ਵਾਰੀ ਹਲਕਾ ਜਿਹਾ ਜਿਹੜਾ ਇਹ ਜਿਹੜਾ ਦਾਣਾ ਹੈ ਇਹਦਾ ਸੂਜੀ ਦਾ, ਥੋੜਾ ਜਿਹਾ ਫੂਕ ਮਾਰ ਕੇ, ਪੰਜਾਬੀਆਂ ਦੇ ਆਦਤ ਨੂੰ ਫੂਕ ਮਾਰ ਕੇ ਖਾਣ ਦੀ। ਵਾਹ ਵਾਹ ਵਾਹ। ਲਓ ਜੀ, ਥੋੜਾ ਪਾਵਾਂਗੇ ਪਹਿਲਾਂ ਦੁੱਧ ਪਾ ਕੇ ਫਟਾਫਟ ਇਹਨੂੰ ਐ ਹਿਲਾਈ ਚੱਲਾਂਗੇ, ਗੰਢਾਂ ਨਾ ਪੈ ਜਾਣ। ਇਹ ਖਿਆਲ ਰੱਖਿਓ ਵੀ ਗੰਢਾਂ ਨਾ ਪੈ ਜਾਣ। ਤੇ ਤੋਂ ਪਹਿਲਾਂ ਕੰਮ ਕੀ ਕਰਨਾ ਹੈਗਾ ਆ ਕਿ ਇਹ 'ਚ ਖੁਸ਼ਬੂ ਤੇ ਸਵਾਦ ਵਧਾਉਣ ਦੇ ਵਾਸਤੇ ਇਲਾਇਚੀ ਜਿਹੜੀ ਆ, ਕੁਛ ਇਲਾਇਚੀਆਂ ਤਾਂ ਦਾਣੇ ਜਿਹੜੇ ਆ ਉਹ ਖੋਲ ਕੇ ਆਪਾਂ ਵਿੱਚ ਪਾ ਦਿਆਂਗੇ ਇਦਾਂ ਕਰਕੇ। ਤੇ ਲਓ ਦੋਸਤੋ, ਆ ਹੁਣ ਬਿਲਕੁਲ kheer ਤਿਆਰ ਬਰ ਤਿਆਰ ਹੋ ਚੁੱਕੀ ਆ। ਖਾਣ ਪੀਣ ਦੇ ਸ਼ੌਕੀਨ ਦੋਸਤਾਂ ਦਾ ਸਵਾਗਤ ਹੈ, ਮੈਂ ਹਾਂ ਕਮਲਜੀਤ ਸਿੱਧੂ। ਦੋਸਤੋ, ਅੱਜ ਨਾ ਤੁਹਾਨੂੰ ਇੱਕ ਅਜਿਹੀ ਚੀਜ਼ ਬਣਾਉਣੀ ਦੱਸ ਰਹੇ ਹਾਂ ਜਿਹੜੀ ਸਿਆਲਾਂ ਦੇ ਦਿਨਾਂ ਦੇ ਵਿੱਚ ਤੁਸੀਂ ਬਣਾ ਕੇ ਖਾ ਸਕਦੇ ਹੋ। ਵੈਸੇ ਤਾਂ ਗਰਮੀ ਵਿੱਚ ਵੀ ਖਾ ਸਕਦੇ ਹੋ। ਉਂਝ ਜਦੋਂ ਸਿਆਲ ਦੀ ਰੁੱਤ ਆਉਂਦੀ ਹੈ ਨਾ, ਤੇ ਬਹੁਤ ਸਾਰੇ ਖਾਣੇ ਇਦਾਂ ਦੇ ਆ ਜਿਹੜੇ ਸਾਨੂੰ ਚੇਤੇ ਆਉਂਦੇ ਆ। ਪਿੰਨੀਆਂ ਚੇਤੇ ਆਉਂਦੀਆਂ, ਪੰਜੀਰੀ ਚੇਤੇ ਆਉਂਦੀ ਆ, kheer ਚੇਤੇ ਆਉਂਦੀ ਆ। ਵੈਸੇ ਤਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਚੇਤੇ ਆਉਂਦਾ, ਪਰ ਗੱਲ ਆਉਂਦੀ ਆ ਮਿੱਠਿਆਂ ਦੀ, ਤੇ ਮਿੱਠਾ ਤਾਂ ਸਿਆਲ ਵਿੱਚ ਬਹੁਤ ਜੀ ਕਰਦਾ ਹੁੰਦਾ ਵੀ ਕੋਈ ਮਿੱਠੀ ਚੀਜ਼ ਬਣਾ ਕੇ ਖਾਧੀ ਜਾਵੇ। ਔਰ ਕਈ ਵਾਰੀ ਐਂ ਵੀ ਹੁੰਦਾ ਆ ਕਿ ਖੇਚਲ ਨਹੀਂ ਅਸੀਂ ਕਰਦੇਗੇ, ਔਰ ਕਈ ਵਾਰੀ ਇਹ ਮਨ 'ਚ ਆਉਂਦਾ ਵੀ ਕਿਹੜੀ ਚੀਜ਼ ਇਹੋ ਜਿਹੀ ਹੋਵੇ ਜਿਹੜੀ ਝਟਪਟ ਤਿਆਰ ਹੋ ਜਾਏ ਤੇ ਮੂੰਹ 'ਚ ਪੈ ਜਾਵੇ ਤੇ ਖਾ ਲਈਏ। ਉਹੋ ਜਿਹੀ ਚੀਜ਼ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਜੀ ਹਾਂ, ਅੱਜ ਅਸੀਂ ਬਣਾਉਣੀ ਦੱਸ ਰਹੇ ਹਾਂ ਤੁਹਾਨੂੰ ਖਾਸ ਕਿਸਮ ਦੀ kheer. ਹੁਣ ਤੱਕ ਤਾਂ ਤੁਸੀਂ ਚੌਲਾਂ ਦੀ kheer ਖਾਧੀ ਆ, ਪਰ ਮੈਂ ਤੁਹਾਨੂੰ ਅੱਜ ਸੂਜੀ ਦੀ kheer ਦੇਸੀ ਘਿਓ ਦੇ ਵਿੱਚ ਬਣੂਗੀ, ਦੁੱਧ 'ਚ ਬਣੂਗੀ, ਮੇਵੇ ਪੈਣਗੇ, ਉਹ ਮੈਂ ਸਾਰਾ ਕੁਝ ਦੱਸੂੰਗਾ ਵੀ ਕਿਸ ਤਰੀਕੇ ਬਣਦੀ ਆ ਔਰ ਬਹੁਤ ਛੇਤੀ। ਜੇ ਕਦੇ ਘਰੇ ਕੋਈ ਪ੍ਰਾਹੁਣਾ ਆ ਜਾਵੇ ਨਾ, ਤੁਸੀਂ ਤੁਰੰਤ ਖਾਣਿਆਂ ਦੇ ਨਾਲ ਨਾਲ ਮਿੱਠੀ ਚੀਜ਼ ਦੇ ਰੂਪ ਦੇ ਵਿੱਚ ਇਸ kheer ਨੂੰ ਬਣਾ ਕੇ ਪੇਸ਼ ਕਰ ਸਕਦੇ ਹੋ। ਤੇ ਆਓ ਫਿਰ ਆਪਾਂ ਦੇਖਦੇ ਹਾਂ ਕਿ ਕਿਹੜਾ ਸਮਾਨ ਪੈਂਦਾ ਤੇ ਫਿਰ ਇਹ ਬਣਦੀ ਕਿੱਦਾਂ ਆ। ਦੋਸਤੋ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਰੂਰੀ ਚੀਜ਼ ਜਿਹੜੀ ਆ ਉਹ ਹੈਗੀ ਆ ਸੂਜੀ। ਸੂਜੀ ਜਿਹੜੀ 1.5 ਕੜਛੀ ਲਈ ਆ, ਕੜਛੀ ਮੈਂ ਦੇਸੀ ਘਿਓ ਲਿਆ ਆ, ਤੇ ਜਿਹੜੀ ਖੰਡ ਆ ਵਧੀਆ ਕਿਸਮ ਦੀ ਤੁਸੀਂ ਉਹ ਲੈਣੀ ਆ। ਇਸ ਤੋਂ ਬਾਅਦ ਮੇਨ ਜਿਹੜੀ ਚੀਜ਼ ਇਹਦੇ ਵਿੱਚ ਹੈਗੀ ਆ ਉਹ ਦੁੱਧ ਹੈ, ਔਰ ਦੁੱਧ ਜਿਹੜਾ ਆ 1.5 ਕੜਛੀ ਜਿਹੜੀ ਆ ਉਹਦੇ ਵਿੱਚ ਮੈਂ 1.5 ਕਿਲੋ ਦੇ ਕਰੀਬ ਜਿਹੜਾ ਦੁੱਧ ਆ ਉਹ ਲਿਆ ਆ। ਫਿਰ ਇਹਦੇ ਵਿੱਚ ਖਾਸ ਜਿਹੜੀ ਚੀਜ਼ ਪੈਣ ਵਾਲੀ ਆ ਮੇਵਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਸੌਗੀ ਆ, ਦਾਖਾਂ ਜਿਹਨੂੰ ਆਪਾਂ ਕਹਿ ਦਿੰਨੇ ਆ, ਪਿਸਤਾ ਆ ਕੁਤਰਿਆ ਹੋਇਆ, ਛੋਟੀ ਇਲਾਇਚੀ ਆ, ਕੁਤਰੇ ਹੋਏ ਜਿਹੜੇ ਆ ਉਹ ਬਦਾਮ ਆ, ਤੇ ਇਸੇ ਤਰ੍ਹਾਂ ਹੀ ਆਪਣੇ ਕੋਲੇ ਕਾਜੂ ਵੀ ਆ। ਇਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਜਿਹੜੀ ਗਰੀ ਆ ਉਹ ਵੀ ਪਾ ਸਕਦੇ ਹੋ। ਜੇ ਤੁਸੀਂ ਇਹ ਨਹੀਂ ਪਾਉਣਾ ਤੇ ਤੁਸੀਂ ਗਰੀ ਵੀ ਪਾ ਸਕਦੇ ਹੋ, ਪਰ ਅੱਜ ਆਪਾਂ ਇਹ ਚੀਜ਼ਾਂ ਰੱਖੀਆਂ ਆ। ਇਹ ਚੀਜ਼ਾਂ ਪਾ ਕੇ ਆਪਾਂ ਬਹੁਤ ਵਧੀਆ ਸੂਜੀ ਦੀ ਜਿਹੜੀ kheer ਆ ਉਹ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਬਣਦੀ ਕਿੱਦਾਂ ਆ। ਤਾਂ ਆਪਾਂ ਪਹਿਲਾਂ ਚੁੱਲ੍ਹਾ ਜਿਹੜਾ ਜੀ ਉਹ ਬਾਲਾਂਗੇ। ਲਓ ਜੀ, ਹੁਣ ਆਪਾਂ ਚੁੱਲ੍ਹਾ ਬਾਲ ਲਿਆ ਤੇ ਚੁੱਲ੍ਹਾ ਬਾਲ ਕੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਘਿਓ ਆ ਉਹ ਪਾਵਾਂਗੇ। ਲਓ ਜੀ, ਘਿਓ ਪਾਇਆ ਔਰ ਘਿਓ ਪਾਉਂਦਿਆਂ ਸਾਰ ਜਿਹੜੀ ਇਹਦੀ ਖੁਸ਼ਬੋਈ ਹੈ ਉਹ ਆਉਣੀ ਸ਼ੁਰੂ ਹੋ ਗਈ ਹੈ। ਹੁਣ ਆਪਾਂ ਜਿਹੜੀ ਸੂਜੀ ਆ ਉਹ ਇਹਦੇ ਵਿੱਚ ਪਾ ਦਿਆਂਗੇ, ਕਿਉਂਕਿ ਮੈਂ ਇੱਕ ਗੱਲ ਦੱਸਣਾ ਚਾਹੂੰਗਾ ਵੀ ਆਪਾਂ ਪ੍ਰਸ਼ਾਦ ਨਹੀਂ ਬਣਾ ਰਹੇਗੇ, ਤੇ ਇਸ ਕਰਕੇ ਕੀ ਹੈ ਕਿ ਜਿਹੜੀ ਸੂਜੀ ਹੈ ਉਹ ਆਪਾਂ ਇਹਦੇ ਵਿੱਚ ਜਿਵੇਂ ਹੀ ਪਾਵਾਂਗੇ, ਇਹਨੂੰ ਹਲਕਾ ਜਿਹਾ ਭੁੰਨਣਾ ਆ, ਇਹਨੂੰ ਕੋਈ ਲਾਲ ਨਹੀਂ ਕਰਨਾ, ਕਿਉਂਕਿ ਆਪਾਂ ਪ੍ਰਸ਼ਾਦ ਨਹੀਂ ਬਣਾ ਰਹੇ। ਜਦੋਂ ਸੂਜੀ ਦਾ ਪ੍ਰਸ਼ਾਦ ਬਣਾਉਣਾ ਹੁੰਦਾ ਆ, ਉਦੋਂ ਆਪਾਂ ਉਹਨੂੰ ਲਾਲ ਕਰਦੇ ਆ। ਇਹਨੂੰ ਆਪਾਂ ਲਾਲ ਨਹੀਂ ਕਰਨਾਗਾ ਔਰ ਲਾਲ ਨਹੀਂ ਕਰਨਾਗਾ, ਤੇ ਇਦਾਂ ਕਰਕੇ ਆਪਾਂ ਇਹਨੂੰ ਬਸ ਇਦਾਂ ਹੀ ਰੱਖਣਾ ਹੈ ਕਿ ਇੱਕ ਵਾਰੀ ਹਲਕਾ ਜਿਹਾ ਜਿਹੜਾ ਇਹ ਜਿਹੜਾ ਦਾਣਾ ਹੈ ਇਹਦਾ ਸੂਜੀ ਦਾ, ਉਹ ਚਟਕ ਜਾਵੇ, ਤੇ ਇਹਨੂੰ ਆਪਾਂ ਇਦਾਂ ਹੀ ਰੱਖਾਂਗੇ, ਕਿਉਂਕਿ ਬਾਕੀ ਇਹਦੇ ਵਿੱਚ ਪੱਕਣੀ ਹੈ। ਲਓ ਜੀ, ਇਹ ਹੁਣ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਹੁਣ ਇਹ 'ਚ ਦੁੱਧ ਪਾ ਦਿੰਨੇ ਆ। ਲਓ ਜੀ, ਥੋੜਾ ਪਾਵਾਂਗੇ ਪਹਿਲਾਂ। ਦੁੱਧ ਪਾ ਕੇ ਫਟਾਫਟ ਇਹਨੂੰ ਐ ਹਿਲਾਈ ਚੱਲਾਂਗੇ, ਗੰਢਾਂ ਨਾ ਪੈ ਜਾਣ। ਇਹ ਖਿਆਲ ਰੱਖਿਓ ਵੀ ਗੰਢਾਂ ਨਾ ਪੈ ਜਾਣ। ਤੇ ਇਦਾਂ ਕਰਕੇ ਇਹਨੂੰ ਆਪਾਂ ਵਿੱਚ ਹਿਲਾਈ ਚੱਲਾਂਗੇ, ਗੰਢ ਨਹੀਂ ਪੈਣੀ ਚਾਹੀਦੀ, ਇਹਨੂੰ ਲਗਾਤਾਰ ਹਿਲਾਇਓ, ਇਹ ਖਿਆਲ ਰੱਖਣਾ ਹੈ। ਮਲਾਈ ਵਾਲਾ ਦੁੱਧ ਆਪਣਾ ਇਹ। ਤੇ ਪਹਿਲਾਂ ਆਪਾਂ ਅੱਧਾ ਦੁੱਧ ਜਿਹੜਾ ਆ ਉਹ ਪਾ ਲਾਂਗੇ ਇਹਦੇ ਵਿੱਚ। ਜਦੋਂ ਆਪਣਾ ਇਹ ਦੁੱਧ ਪੈ ਜਾਂਦਾ ਆ ਤੇ ਆਪਾਂ ਇਹਨੂੰ ਨਾਲ ਨਾਲ ਹਿਲਾਈ ਜਾਣਾ। ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈਗਾ ਆ ਕਿ ਇਹ 'ਚ ਖੁਸ਼ਬੂ ਤੇ ਸਵਾਦ ਵਧਾਉਣ ਦੇ ਵਾਸਤੇ ਇਲਾਇਚੀ ਜਿਹੜੀ ਆ, ਕੁਛ ਇਲਾਇਚੀਆਂ ਤਾਂ ਦਾਣੇ ਜਿਹੜੇ ਆ ਉਹ ਖੋਲ੍ਹ ਕੇ ਆਪਾਂ ਵਿੱਚ ਪਾ ਦਿਆਂਗੇ ਇਦਾਂ ਕਰਕੇ, ਤੇ ਕੁਛ ਇਲਾਇਚੀਆਂ ਦੀਆਂ ਆਹ ਵੇਖੋ ਦਾਣੇ ਖੋਲ੍ਹ ਕੇ ਆਪਾਂ ਪਾ ਤੇ, ਆਹ ਦਾਣੇ ਪਾ ਤੇ ਇਹਦੇ ਵਿੱਚ। ਉਹ ਤੁਸੀਂ ਹੋਰ ਸਵਾਦ ਵਧਾਉਣਾ ਤੇ ਇਹਨੂੰ ਤੁਸੀਂ ਨਾ ਇਲਾਇਚੀਆਂ ਦੇ ਜਿਹੜਾ ਪੀਸ ਕੇ ਵੀ ਇਹਨੂੰ ਤੁਸੀਂ ਪਾ ਸਕਦੇ ਹੋ। ਪਰ ਮੈਂ ਤੁਹਾਨੂੰ ਅੱਜ ਇੱਕ ਇਹਦੇ ਵਿੱਚ ਖਾਸ ਗੱਲ ਇਹ ਦੱਸਦਾ ਹਾਂ ਕਿ ਜੇ ਆਪਾਂ ਇਦਾਂ ਕਰਕੇ ਤੁਸੀਂ ਇਲਾਇਚੀ ਫੜਨੀ ਹੈ ਤੇ ਇਹਨੂੰ ਐਂ ਕਰਕੇ ਮਰੋੜੀ ਦੇ ਕੇ ਜੇ ਵਿੱਚ ਪਾਉਂਗੇ ਨਾ, ਤੇ ਇਹਦੇ ਨਾਲ ਕੀ ਹੋਊਗਾ ਕਿ ਜਿਹੜੀ ਇਹਦੀ ਖੁਸ਼ਬੂ ਤੇ ਸਵਾਦ ਆ, ਤੁਸੀਂ ਤਜਰਬਾ ਕਰਕੇ ਦੇਖਿਓ। ਜਿਹੜਾ ਇਸ ਤਰੀਕੇ ਨਾਲ ਮੈਂ ਇਲਾਇਚੀ ਪਾ ਰਿਹਾ, ਤੁਸੀਂ ਦੇਖੋਗੇ ਕਿ ਜਿਹੜਾ ਇਹਦੇ ਨਾਲ ਖੁਸ਼ਬੂ ਤੇ ਸਵਾਦ ਆ ਨਾ, ਉਹ ਬਹੁਤ ਵਧੀਆ ਆਊਗਾ। ਤੇ 10 ਇਲਾਇਚੀਆਂ ਪਾ ਦਿਓ ਤਾਂ ਕਿ ਬਹੁਤ ਵਧੀਆ ਜਿਹੜੀ ਇਹਦੀ ਖੁਸ਼ਬੂ ਆ ਉਹ ਆ ਜਾਵੇ। ਦੋਸਤੋ, ਹੁਣ ਤੁਸੀਂ ਦੇਖ ਰਹੇ ਹੋ ਕਿ ਆਹ kheer ਸੰਘਣੀ ਸ਼ੁਰੂ ਹੋ ਗਈ ਨਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਬਾਕੀ ਦਾ ਦੁੱਧ ਹੈ ਉਹ ਵੀ ਆਪਾਂ ਇਹਦੇ 'ਚ ਪਾ ਦਿਆਂਗੇ। ਲਓ, ਬਾਕੀ ਦਾ ਦੁੱਧ ਆਪਾਂ ਵਿੱਚ ਪਾਤਾ ਇਹਦੇ, ਤੇ ਇਹ ਦੁੱਧ ਪਾ ਕੇ ਆਪਾਂ ਹੁਣ ਇਹਨੂੰ ਹਿਲਾਉਂਦੇ ਰਹਾਂਗੇ ਅੱਗ ਤੇ। ਹੁਣ ਜਿਹੜੀ ਮੇਨ ਚੀਜ਼ ਇਹਦੇ ਵਿੱਚ ਪਾਉਣੀ ਹੈ ਉਹ ਹੈਗਾ ਮਿੱਠਾ। ਮਿੱਠਾ ਵੈਸੇ ਤਾਂ ਕਹਿੰਦੇ ਆ ਵੀ ਖੰਡ ਮਾੜੀ ਹੁੰਦੀ ਆ, ਪਰ ਗੱਲ ਇਹ ਆ ਵੀ ਬਹੁਤ ਸਾਰੀਆਂ ਮਠਿਆਈਆਂ ਜਾਂ ਚੀਜ਼ਾਂ ਦੇ ਵਿੱਚ ਖੰਡ ਬਿਨਾਂ ਸਾਡਾ ਸਰਦਾ ਨਹੀਂਗਾ। ਪਰ ਫਿਰ ਵੀ ਬਿਹਤਰ ਆ ਕਿ ਅਸੀਂ ਬਾਜ਼ਾਰੀ ਜਿਹੜੀ ਪਾਉਂਦੇ ਆ ਹਲਵਾਈਆਂ ਦੇ ਕੋਲੋਂ ਜਿਹੜੀ ਮਠਿਆਈ ਲਿਆਉਂਦੇ ਆ, ਉਹਦੀ ਜਿਹੜੀ ਖੰਡ ਪਾਈ ਹੁੰਦੀ, ਉਹ ਸਾਨੂੰ ਬਹੁਤ ਨੁਕਸਾਨਦਾਇਕ ਆ। ਘਰ ਦੀ ਜਿਹੜੀ ਸ਼ੋਧੀ ਹੋਈ ਖੰਡ ਆ ਨਾ, ਬਹੁਤ ਵਧੀਆ ਜਿਹੜੀ ਤੁਸੀਂ ਲਿਆਉਂਦੇ ਹੋ, ਮਹਿੰਗੀ ਵਾਲੀ, ਸਸਤੇ ਵਾਲੀ ਖੰਡ ਤਾਂ ਪਾਉਣ ਦੀ ਲੋੜ ਨਹੀਂ। ਇਹ ਹੁਣ ਤੁਸੀਂ ਪਾ ਦਿਓ। ਪਾ ਕੇ ਹੁਣ ਆਪਾਂ ਕੀ ਕਰਾਂਗੇ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਇਹ ਹੈਗੇ ਆਪਾਂ ਕਾਜੂ ਬਦਾਮ ਜਿਹੜੇ, ਉਹ ਥੋੜ੍ਹੇ ਜਿਹੇ ਆਪਾਂ ਪਹਿਲਾਂ ਪਾ ਦੇਣੇ ਆ, ਤਾਂ ਕਿ ਇਹ ਵੀ ਵਿੱਚ ਜਿਹੜੇ ਆ ਉਹ ਪੱਕ ਜਾਣ। ਤੇ ਸੌਗੀ ਨਹੀਂ ਤੁਸੀਂ ਪਾਉਣੀ, ਇਹ ਖਿਆਲ ਰੱਖਿਓ, ਸੌਗੀ ਪਹਿਲਾਂ ਨਹੀਂ ਪਾਉਣੀ, ਸੌਗੀ ਬਾਅਦ 'ਚ ਹੀ ਪਾਉਣੀ ਆ, ਕਿਉਂਕਿ ਸੌਗੀ ਨਾਲ ਐਂ ਹੁੰਦਾ ਵੀ ਜੇ ਸੌਗੀ ਲੱਗ ਜੇ ਕਈ ਵਾਰੀ, ਜਦੋਂ ਅਸੀਂ ਪਹਿਲਾਂ ਪਾ ਦਿੰਦੇ ਨਾ ਸੌਗੀ, ਤੇ ਸੌਗੀ ਥੱਲੇ ਲੱਗ ਜਾਂਦੀ ਆ, ਉਹ ਫਿਰ ਕੀ ਕਰਦੀ ਆ, ਮੁਸ਼ਕ ਦੇਣਾ ਸ਼ੁਰੂ ਕਰਦੀ ਆ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਸਾਡੀ kheer ਜਿਹੜੀ ਹੈ ਸੂਜੀ ਦੀ, ਆਹ ਦੇਖੋ ਕਿੰਨੀ ਵਧੀਆ ਆ ਰਹੀ ਹੈ। ਔਰ ਜਦੋਂ ਮੇਵੇ ਉੱਤੇ ਤੈਰਦੇ ਹੋਣ ਤੇ ਬਦੋ ਬਦੀ ਚਿੱਤ ਕਰਿਆ ਆਉਂਦਾ ਆ ਵੀ ਇਹੋ ਜਿਹੀ ਚੀਜ਼ ਜਿਹੜੀ ਆ ਜ਼ਰੂਰ ਬਣਾ ਕੇ ਖਾਧੀ ਜਾਵੇ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਉਬਾਲ ਆਉਣ ਦਿੰਦੇ ਆ, ਤੇ ਤੁਸੀਂ ਸਹਿਜੇ ਸਹਿਜੇ ਮੱਠੀ ਮੱਠੀ ਅੱਗ ਦੇ ਉੱਤੇ ਇਹਨੂੰ ਤਿਆਰ ਕਰਨਾ ਘਰ ਦੇ ਵਿੱਚ। ਜਿਵੇਂ ਕਿ ਮੈਂ ਅਕਸਰ ਇਹ ਕਹਿੰਦਾ ਹੁੰਦਾ ਹੈ ਕਿ ਸਾਡੇ ਸੁਨੇਹਾ ਹੀ ਇਹ ਆ ਕਿ ਸਹਿਜ ਪਕੇ ਸੋ ਮੀਠਾ ਹੋਏ। ਜਿਹੜੀ ਚੀਜ਼ ਸਹਿਜੇ ਪੱਕਣੀ ਹੈ ਨਾ, ਉਹਦੇ ਵਰਗੀ ਰੀਸ ਨਹੀਂ ਗੀ। ਤੇ ਇਸ ਤਰੀਕੇ ਨਾਲ ਜੀ ਹੁਣ ਤੁਸੀਂ ਦੇਖ ਰਹੇ ਹੋ ਬਿਲਕੁਲ ਆਪਣੀ ਜਿਹੜੀ kheer ਹੈ ਉਹ ਐਦਾਂ ਕਰਕੇ ਸੰਘਣੀ ਹੋ ਜੂਗੀ। ਆ ਤੁਸੀਂ ਦੇਖ ਰਹੇ ਹੋ ਨਾ, ਐਂ ਸੰਘਣੀ ਹੋ ਜੂਗੀ ਔਰ ਬਹੁਤ ਸਵਾਦ ਬਣ ਜੂਗੀ। ਔਰ ਤੁਸੀਂ ਇੱਕ ਵਾਰੀ ਜਿਹੜਾ ਮਿੱਠਾ ਹੈ ਨਾ, ਉਹ ਤੁਸੀਂ ਚੈੱਕ ਵੀ ਕਰ ਲੈਣਾ ਹੈ। ਤੇ ਹਲਕਾ ਜਿਹਾ ਪਹਿਲਾਂ ਜੇ ਘੱਟ ਵੱਧ ਲੱਗਦਾ ਹੋਇਆ, ਜਿਹਨੇ ਵੱਧ ਖਾਣਾ ਉਹ ਵੱਧ ਪਾ ਲਵੇ, ਜਿਹਨੇ ਘੱਟ ਖਾਣਾ ਉਹ ਘੱਟ ਪਾ ਲਵੇ, ਪਰ ਵਿੱਚੋਂ ਇੱਕ ਵਾਰੀ ਜ਼ਰੂਰ ਟੇਸਟ ਕਰ ਲਵੇ, ਕਿਉਂਕਿ ਜੇ ਮਹਿਮਾਨਾਂ ਨੂੰ ਦੇਣਾ ਤੇ ਕਈ ਵਾਰੀ ਹੁੰਦਾ ਕਿ ਥੋੜ੍ਹਾ ਜਿਹਾ ਮਿੱਠਾ ਜਿਹੜਾ ਆ ਉਹ ਸਹੀ ਆਉਣਾ ਚਾਹੀਦਾ ਹੁੰਦਾ ਹੈ, ਹਨਾ। ਲਓ ਦੋਸਤੋ, ਆਹ ਹੁਣ ਬਿਲਕੁਲ kheer ਤਿਆਰ ਬਰ ਤਿਆਰ ਹੋ ਚੁੱਕੀ ਆ। ਤੇ ਹੁਣ ਇਹ ਇਦਾਂ ਜਦੋਂ ਇਸ ਤਰੀਕੇ ਦੀ ਬਣ ਜਾਵੇ, ਇੰਨਾ ਸੰਘਣਾਪਣ ਆ ਜਾਵੇ, ਤੁਸੀਂ kheer ਲਾਹ ਦੇਣੀ ਹੈ, ਕਿਉਂਕਿ ਸੂਜੀ ਜਿਹੜੀ ਹੈ ਉਹ ਤਾਂ ਹੀ ਮੈਂ ਘੱਟ ਪਾਈ ਸੀ, 1.5 ਕੜਛੀ, ਕਿਉਂਕਿ ਸੂਜੀ ਨੇ ਫੁੱਲਣਾ ਹੁੰਦਾ। 1.5 ਕੜਛੀ 1.5 ਕਿਲੋ ਦੁੱਧ ਦੇ ਵਿੱਚ ਪਾਤੀ ਆ, 1 ਕਿਲੋ ਦੁੱਧ ਵਿੱਚ ਇੱਕ ਕੜਛੀ ਤੁਹਾਨੂੰ ਮੁੱਕਦੀ ਨਹੀਂ ਤੇ ਇਸ ਤਰੀਕੇ ਬਣ ਜਾਂਦੀ ਆ। ਤੇ ਹੁਣ ਆਪਾਂ ਜਿਹੜੇ ਆ ਚੁੱਲ੍ਹਾ ਬੰਦ ਕਰ ਦਿਆਂਗੇ ਤੇ ਹੁਣ ਇਸ kheer ਨੂੰ ਆਪਾਂ ਬਾਈ ਜੀ ਕੱਢ ਲਵਾਂਗੇ ਡੋਂਗੇ ਦੇ ਵਿੱਚ। ਲਓ ਜੀ, ਹੁਣ ਤੁਸੀਂ ਵੇਂਹਦੇ ਰਹੋ kheer ਦਾ। ਲਓ ਜੀ, kheer ਪਾਉਂਦਿਆਂ ਪਾਉਂਦੇ ਨਾ ਮੇਰਾ ਤਾਂ ਖਾਣ ਨੂੰ ਚਿੱਤ ਕਰਿਆ ਆ। ਤੇ ਲਓ ਆਪਾਂ ਇਹ kheer ਜਿਹੜੀ ਹੈ ਆਹ ਡੋਂਗੇ 'ਚ ਪਾ ਲਈ ਹੈ ਐਦਾਂ। ਲਓ, ਹੁਣ ਆਪਾਂ ਇਹਨੂੰ ਕਰਾਂਗੇ ਗਾਰਨਿਸ਼। ਕਿੱਦਾਂ? ਆਹ ਪਾਵਾਂਗੇ ਜੀ ਇਹਦੇ ਤੇ ਜਿਹੜੀਆਂ ਦਾਖਾਂ ਆ, ਫਿਰ ਆਪਾਂ ਪਾਵਾਂਗੇ ਜੀ ਪਿਸਤਾ ਇੱਦਾਂ, ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਕਾਜੂ। ਇਹਨੂੰ ਵੇਖੀ ਚੱਲਿਓ। ਤੇ ਹਾਂ, ਕਾਜੂ ਪਾ ਤੇ। ਹੁਣ ਆਪਾਂ ਜਿਹੜੇ ਬਦਾਮ ਲਏ ਸੀਗੇ ਕੁਤਰੇ ਹੋਏ ਹਨਾ, ਤੇ ਉਹ ਬਦਾਮ ਜਿਹੜੇ ਆ ਉਹ ਪਾ ਦਿਆਂਗੇ। ਔਰ ਮੈਨੂੰ ਲੱਗਦਾ ਕਿ ਤੁਹਾਨੂੰ ਬਹੁਤ ਵਧੀਆ ਵਧੀਆ ਲੱਗ ਰਹੀ ਹੋਣੀ ਔਰ ਚਿੱਤ ਕਰਦਾ ਹੋਣਾ ਕਿ ਯਾਰ ਕਿਹੜੇ ਵੇਲੇ ਖਾਣ ਨੂੰ ਮਿਲੇ ਹੈ ਔਰ ਖਾ ਲਈਏ ਅਸੀਂ। ਔਰ ਤੁਸੀਂ ਸੱਚੀ ਗੱਲ ਆ ਵੀ ਤੁਹਾਡੇ ਜਿਹੜੇ ਘਰੇ ਪ੍ਰਾਹੁਣੇ ਆ ਨਾ, ਉਹ ਵਾਕਈ ਖੁਸ਼ ਹੋ ਜਾਣਗੇ ਜਦੋਂ ਉਹਨਾਂ ਨੂੰ ਇਹੋ ਜਿਹੀ ਵਧੀਆ ਕਾਜੂ ਬਦਾਮਾਂ ਵਾਲੀ kheer ਖਾਣ ਨੂੰ ਮਿਲੀ। ਹੋਰ ਅਗਲੇ ਨੂੰ ਕੀ ਚਾਹੀਦਾ? ਲਓ ਜੀ, ਇਹ ਪਾ ਤੇ ਹੁਣ ਆਪਾਂ, ਹੁਣ ਆਹ ਦੇਖੋ ਜੀ, ਪਿਸਤਾ ਆਪਾਂ ਐਂ ਕਰਕੇ ਉੱਤੇ ਲਾ ਦੇਣਾ ਆ ਤੇ ਸੌਗੀ ਜਿਹੜੀ ਹੈ ਉਹ ਹੋਰ ਆਪਾਂ ਪਾ ਦੇਣੀ ਆ। ਲਓ ਜੀ, ਲਓ ਜੀ, ਹੁਣ ਮੇਰਾ ਤਾਂ ਚਿੱਤ ਕਰੀ ਜਾਂਦਾ ਕਦੋਂ ਦਾ ਹੀ ਬਣਾਉਂਦਿਆਂ ਬਣਾਉਂਦੇ ਵੀ ਮੈਂ ਇਹ ਖਾ ਲਵਾਂ, ਤੇ ਖਾਧੇ ਬਿਨਾਂ ਤੇ ਰਿਹਾ ਵੀ ਨਹੀਂ ਜਾਂਦਾ ਗਾ। ਤੇ ਮੈਂ ਹੁਣ ਜਰਾ ਇਹਨੂੰ ਟੇਸਟ ਕਰ ਲਵਾਂ। ਔਰ ਤੁਸੀਂ ਨਾ ਆਪਣੇ ਘਰ ਬਣਾ ਕੇ ਇਹਨੂੰ ਜ਼ਰੂਰ ਖਾਇਓ। ਔਰ ਗਰਮਾ ਗਰਮਾ, ਵੈਸੇ ਮੂੰਹ ਨਹੀਂ ਮਚਾਉਣਾ ਚਾਹੀਦਾ ਗਾ, ਪਰ ਖਾ ਲੈਣੀ ਚਾਹੀਦੀ ਆ। ਥੋੜ੍ਹਾ ਜਿਹਾ ਫੂਕ ਮਾਰ ਕੇ, ਪੰਜਾਬੀਆਂ ਦੀ ਆਦਤ ਨਾ ਫੂਕ ਮਾਰ ਕੇ ਖਾਣ ਦੀ। ਵਾਹ ਵਾਹ ਵਾਹ! ਖਾਂਦਿਆਂ ਸਾਰ ਵਾਹ ਨਿਕਲਦੀ ਨਾ ਜਿਹੜੀ ਚੀਜ਼ ਦੀ, ਉਹੀ ਹੁੰਦੀ ਆ ਇਹ। ਲਾਜਵਾਬ ਗਰਮਾ ਗਰਮ kheer, ਔਰ ਉਹ ਵੀ ਸਿਆਲ ਦੀ ਰੁੱਤੇ ਜੇ ਤੁਸੀਂ ਬਣਾ ਲਓ ਤੇ ਤੁਸੀਂ ਆਖੋਗੇ, ਵਾਹ ਬਈ, ਕਿਆ kheer ਬਣੀ ਆ। ਔਰ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਘਰ ਜਿਹੜੀ ਇਹ kheer ਜ਼ਰੂਰ ਬਣਾ ਕੇ ਖਾਓਗੇ। ਇੱਕ ਵਾਰੀ ਫੇਰ ਮੈਂ ਤੁਹਾਨੂੰ ਡੋਂਗਾ ਚੱਕ ਕੇ ਦਿਖਾ ਦਿੰਦਾ ਹਾਂ ਵੀ ਬਾਬਿਓ, ਆਹ kheer ਬਣੀ ਹੈ, ਤੁਸੀਂ ਵੇਖ ਸਕਦੇ ਹੋ। ਔਰ ਇੰਨੀ ਸੋਹਣੀ kheer ਜਿਹੜੀ ਹੈ ਉਹ ਹਰੇਕ ਦਾ ਚਿੱਤ ਕਰੂਗਾ ਵੀ ਤੁਸੀਂ ਖਾਣੀ ਆ। ਔਰ ਸੂਜੀ ਦੀ kheer ਆ, ਤੁਸੀਂ ਆਪਣੇ ਘਰ ਜ਼ਰੂਰ ਟਰਾਈ ਕਰੋ। ਦੋਸਤੋ, ਇਹ ਸੀ ਸੂਜੀ ਦੀ kheer ਬਣਾਉਣ ਦਾ ਤਰੀਕਾ, ਜਿਹੜਾ ਬੜਾ ਹੀ ਸੌਖਾ, ਬੜਾ ਹੀ ਆਸਾਨ ਸੀ ਔਰ ਸਿਰਫ 10 ਮਿੰਟਾਂ ਦੇ ਵਿੱਚ ਵਿੱਚ ਇਹ kheer ਬਣ ਕੇ ਤਿਆਰ ਹੋ ਜਾਂਦੀ ਆ। ਔਰ ਤੁਸੀਂ ਆਪਣੇ ਘਰ, ਮੈਂ ਇੱਕ ਵਾਰੀ ਫੇਰ ਕਹਿੰਦਾ ਕਿ ਇਹਨੂੰ ਜ਼ਰੂਰ ਤੋਂ ਜ਼ਰੂਰ ਟਰਾਈ ਕਰੋ ਔਰ ਫਿਰ ਤੁਸੀਂ ਹੋਰ kheer ਨਹੀਂ ਬਣਾਉਣੀ, ਫਿਰ ਤੁਸੀਂ ਇਹੀ kheer ਬਣਾ ਕੇ ਖਾਇਆ ਕਰੋਗੇ। ਫੇਰ ਮਿਲਾਂਗੇ ਆਪਾਂ ਹੋਰ ਕਿਸੇ ਨਵੀਂ ਰੈਸਪੀ ਦੇ ਨਾਲ। ਧੰਨਵਾਦ।